ਹੈਲੋ।
ਹੈਲੋ।
ਹਾਂ, ਸਤਿ ਸ਼੍ਰੀ ਅਕਾਲ।
ਸ਼ਿਕਾਲ ਤੇ ਮੈਂ ਕਿਹਾ ਕਿੱਥੇ ਗਈ ਘੁੰਮਣ ਐਤਕੀਂ ਗਰਮੀਆਂ ਫੇਰ?
ਹੈਂ, ਘੁੰਮਣ ਗਈ ਤੇ ਹੈਗੀ ਆ ਮੈਂ। ਲੈ, ਮੈਂ ਕਿਚਨ ਲੈਂਡ ਗਈ ਆ। ਲੈ, ਤੈਨੂੰ ਨਹੀਂ ਪਤਾ ਕਿਚਨ ਲੈਂਡ ਕਿੱਥੇ ਆ? ਜਾ ਅੜੀਏ, ਬੜੀ ਵਧੀਆ ਜਗ੍ਹਾ ਈ। ਮੈਂ ਤੈਨੂੰ ਦੱਸਾਂ, ਕਦੀ ਕਦੀ ਤੇ ਉੱਥੇ ਆਉਂਦੀਆਂ ਈ ਐ ਗਰਮ ਹਵਾਵਾਂ ਹੈ ਤੇ ਮਜ਼ੇ ਆ ਜਾਂਦੇ। ਮੈਂ ਕਹਿੰਦੀ ਪਹਾੜੀਆਂ ਹੀ ਪਹਾੜੀਆਂ, ਕਿਤੇ ਉੱਥੇ ਤੇ ਵੇਖਣ ਦਾ ਇੰਨਾ ਮਜ਼ਾ ਆਉਂਦਾ। ਹੋਰ ਸੁਣ ਨੀ ਭੈਣ, ਠੰਡੀਆਂ ਹਵਾਵਾਂ, ਕਿਤੇ ਨਜ਼ਾਰੇ ਬੱਝੇ ਪਏ ਆ। ਲੈ, ਬੜਾ ਸੌਖਾ ਵੀਜ਼ਾ ਲੱਗ ਜਾਂਦਾ ਕਿ ਬਸ ਵਿਆਹ ਕਰਾ ਤੇ ਨਾਲੇ ਤੇਰਾ ਕਿਚਨ ਲੈਂਡ ਦਾ ਵੀਜ਼ਾ ਲੱਗ ਜਾਣਾ ਵਾ। ਭਾਵੇਂ ਸਾਰੀ ਉਮਰ ਉੱਥੇ ਰਹਿ, PR ਪੱਕੀ ਆ। ਮੈਂ ਤੇ ਫਿਰ ਐਤਕੀਂ ਗਰਮੀਆਂ ਯੂ ਇੱਥੇ ਹੀ ਆਈ ਆ ਫਿਰ, ਹੋਰ ਕਿਤੋਂ ਤਾਂ ਸਾਡਾ ਬਣ ਨਹੀਂ ਸੀ ਰਿਹਾ। ਮੈਂ ਕਿਹਾ ਚਲੋ ਫਿਰ ਕਿਚਨ ਲੈਂਡ ਤੇ ਲੈ ਹੀ ਜਾਓ। ਹਾਂ, ਬਹੁਤ ਇੰਜੋਏ ਕਰ ਰਹੀ ਮੈਂ, ਪੁੱਛ ਕੁਛ ਨਾ, ਮੈਂ ਕਿੰਨਾ ਇੰਜੋਏ ਕਰ ਰਹੀ ਹਾਂ ਵੀ ਬਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੰਜੋਏ ਹੀ ਤੇ ਮੈਂ ਕਰ ਰਹੀ ਹਾਂ। ਹਾਂ, ਨਹੀਂ ਭੈਣ, ਸਾਰੀਆਂ ਬੀਬੀਆਂ ਇੰਜੋਏ ਕਰਦੀਆਂ ਵਾ ਕਿਚਨ ਲੈਂਡ ਤੇ, ਸਾਰੀਆਂ ਦੀ ਕਿਸਮਤ।